Sajan Lopon present.
ਆਪਣੇ ਬਣਾਓ, ਸਾਰੀ ਸੰਗਤ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਸਾਨੂੰ ਹੁਕਮ ਹੋਇਆ ਸੀ ਵੀ ਖੁਰਾਲਗੜ੍ਹ ਦਾ ਇਤਿਹਾਸ ਬੋਲਿਓ। ਉਹ ਇਤਿਹਾਸ ਇੱਕ ਤਰ੍ਹਾਂ ਨਾਲ ਮੀਰਾ ਤੋਂ ਹੀ ਆਪਾਂ ਸ਼ੁਰੂਆਤ ਕਰਦੇ ਹਾਂ। ਭਾਈ ਗੁਰਚਰਨ ਸਿੰਘ ਜੀ ਸਪੈਸ਼ਲ ਨਾਮ ਜਥੇ ਨੂੰ ਭੇਜਦੇ ਆ। ਕਵੀਸ਼ਰ ਸਾਹਿਬਾਨ ਤੁਹਾਡੇ ਨਗਰ ਤੋਂ ਵੀ ਸਤਿਗੁਰੂ ਕਿਰਪਾ ਕਰਨ, ਕਲਾ ਦੀ ਦਾਤ ਝੋਲੀ ਵਿੱਚ ਪਾਉਣ, Kvisheri ਦੇ ਨਾਲ ਮਾਲਾ ਮਾਲ ਕਰਨ। ਮੀਰਾ ਬਾਈ ਆਪਾਂ ਨੂੰ ਪਤਾ ਵੀ ਰਜਪੂਤ ਰਤਨ ਸਿੰਘ ਦੀ ਲੜਕੀ ਸੀ। ਰਾਜਸਥਾਨ ਦੇ ਵਿੱਚ ਬੱਚਿਆਂ ਦੀ ਸ਼ਾਦੀ ਹੋ ਜਾਂਦੀ ਆ। ਅੱਜ ਭਾਰਤ 'ਚ ਕਾਨੂੰਨ ਬਣਿਆ ਹੋਇਆ ਵੀ ਲੜਕੀ ਦੀ ਉਮਰ ਅਠਾਰਾਂ ਸਾਲ ਚਾਹੀਦੀ ਆ, ਲੜਕੇ ਦੀ ਇੱਕੀ ਸਾਲ ਚਾਹੀਦੀ ਆ। ਜੇ ਤੋਂ ਘੱਟ ਹੋਈ ਸਜ਼ਾ ਮਿਲੂਗੀ। ਪਰ ਰਾਜਪੂਤ, ਛੱਤਰੀ, ਰਠੌੜ ਰਾਜ ਰਾਜਸਥਾਨ ਵਾਲੇ ਅੱਜ ਵੀ ਆਪਣੇ ਬੱਚਿਆਂ ਦੀਆਂ ਸ਼ਾਦੀਆਂ ਕਰ ਦਿੰਦੇ ਆ। ਮੀਰਾ ਦੀ ਲੜਕੀ ਸ਼ਾਦੀ ਹੋ ਗਈ ਰਾਣਾ ਸ਼ਾਂਗਾ ਦੇ ਪੁੱਤਰ ਯੁਵਰਾਜ ਭੋਜ ਨਾਲ। ਯੁਵਰਾਜ ਭੋਜ ਸੀ ਰੱਬ ਦਾ ਪਿਆਰਾ। ਮੀਰਾ ਡੋਲੇ 'ਚ ਬੈਠ ਕੇ ਘਰੇ ਗਈ। ਮੀਰਾ ਕਹਿੰਦੀ, ਪਤੀ ਦੇ ਜਿਹੜੇ ਆਪਾਂ ਫੇਰੇ ਲੈ ਲਏ ਨਾ ਅਗਨੀ ਦੇ ਦੁਆਲੇ, ਉਹਨਾਂ ਨੇ ਆਪਾਂ ਨੂੰ ਪਤੀ ਪਤਨੀ ਬਣਾਤਾ ਸਰੀਰਕ ਰੂਪ 'ਚ, ਪਰ ਮੈਂ ਮਾਨਸਿਕ ਤੌਰ ਤੇ ਪਤੀ ਤੁਹਾਨੂੰ ਤਾਂ ਮੰਨੂ ਜੇ ਮੇਰਾ ਮਨ ਮੰਨ ਜੂਗਾ ਵੀ ਤੁਸੀਂ ਭਗਤ ਹੋ। ਮੈਂ ਕ੍ਰਿਸ਼ਨ ਬਦੇ ਰੜਦੀ ਰਹੀ ਆ, ਭਗਤ ਨਹੀਂ ਆ ਰੱਬ ਦੀ, ਮੇਰਾ ਜਨਮ ਬਰਬਾਦ ਨਾ ਹੋ ਜੇ। ਉਹ ਆਂਹਦੀ ਮੈਂ ਤੁਹਾਡੀ ਪਰਖ ਕਰੂੰਗੀ। ਯੁਵਰਾਜ ਕਹਿੰਦਾ ਪਰਖ ਕਿਵੇਂ ਕਰਾਂਗੀ? ਉਹ ਆਂਹਦੀ ਪਰਖ ਬਸ ਮੈਂ ਕਰੂੰ, ਪਰ ਜਦ ਮੇਰਾ ਮਨ ਮੰਨ ਗਿਆ ਮੈਂ ਸੇਵਾਦਾਰ ਤੁਹਾਡੀ ਤਾਂ ਬਣੂੰਗੀ। ਮੀਰਾ ਦਾ ਪਤੀ ਪੈ ਜਿਆ ਕਰੇ ਰਾਤ ਨੂੰ, ਮੀਰਾ ਪੈਂਦਾਂ 'ਚ ਪੈ ਜਿਆ ਕਰੇ। ਜਦੋਂ ਕਈ ਦਿਨ ਲੰਘੇ, ਯੁਵਰਾਜ ਭੋਜ ਵੀ ਸਤਸੰਗੀ ਸੀ, ਰੱਬ ਦਾ ਪਿਆਰਾ ਸੀ। ਜਦੋਂ ਕਈ ਦਿਨ ਲੰਘ ਗਏ, ਉਹ ਪਿਆ ਕਰੇ, ਮੀਰਾ ਚਰਨਾਂ 'ਚ ਬਹਿ ਜਿਆ ਕਰੇ। ਇੱਕ ਦਿਨ ਮੀਰਾ ਨੇ ਫਿਰ ਚਰਨਾਂ ਤੋਂ ਫੜ ਕੇ ਉਠਾਇਆ, ਪਤੀ ਦੇਵ ਉੱਠੋ, ਮੈਂ ਅੱਜ ਤੁਹਾਡੀ ਸੇਵਾਦਾਰ ਹਾਂ, ਮੈਂ ਆਪਣੇ ਮਨ 'ਚੋਂ ਅੱਜ ਤੁਹਾਨੂੰ ਪਤੀ ਮੰਨਿਆ। ਉਹ ਆਂਹਦਾ ਕਿਵੇਂ? ਕਹਿੰਦੀ ਤੁਸੀਂ ਸੁੱਤੇ ਪਏ ਸੀ, ਤੁਹਾਡੇ ਹਿਰਦੇ 'ਚੋਂ ਤਿੰਨ ਚਾਰ ਵਾਰ ਰਾਮ ਰਾਮ ਨਿਕਲਿਆ, ਰਾਮ ਰਾਮ। ਮੈਂ ਮੰਨ ਗਈ ਤੁਸੀਂ ਭਗਤ ਹੋ ਰੱਬ ਦੇ ਪਿਆਰੇ। ਉਹ ਆਂਹਦਾ ਮੀਰੇ ਸਹੀ ਗੱਲ ਆ ਵੀ ਮੇਰੇ ਹਿਰਦੇ 'ਚੋਂ ਰਾਮ ਨਿਕਲਿਆ? ਉਹ ਆਂਹਦੀ ਦੋ ਤਿੰਨ ਵਾਰ। ਉਹ ਆਂਹਦਾ ਫਿਰ ਜਿਹੜੇ ਹਿਰਦੇ 'ਚੋਂ ਰਾਮ ਹੀ ਨਿਕਲ ਗਿਆ, ਫਿਰ ਦੇਹੀ ਦਾ ਮੈਂ ਕੀ ਕਰਾਉਣਾ, ਦੇਹੀ ਦੀ ਨਹੀਂ ਮੈਨੂੰ ਲੋੜ, ਇਹ ਤਾਂ ਮਿੱਟੀ ਆ, ਮੈਂ ਭਾਰ ਚੱਕੀ ਫਿਰੂ। ਕਹਿੰਦੇ ਉਹ ਚੌਂਕੜਾ ਮਾਰ ਕੇ ਸਵਾਸ ਤਿਆਗ ਤੇ। ਮੀਰਾ ਦਾ ਪਤੀ ਸਤੀ, ਮੀਰਾ ਨੂੰ ਕਿਹਾ ਵੀ ਸਤੀ ਹੋ। ਮੀਰਾ ਕਹਿੰਦੀ ਸਤੀ ਹੋਣ ਤੋਂ ਨਹੀਂ ਮੈਂ ਡਰਦੀ, ਮਰਨ ਤੋਂ ਨਹੀਂ ਡਰਦੀ, ਪਰ ਭਗਤੀ ਦੀ ਲਿਸਟ ਜਿੱਥੇ ਮੇਰਾ ਪਤੀ ਛੱਡ ਗਿਆ ਉਤੋਂ ਅੱਗੇ ਮੈਂ ਚੱਕਾਂਗੀ। ਮਾਪੇ ਤੇ ਸਹੁਰੇ ਮਜਬੂਰ ਹੋ ਗਏ, ਮਾਪੇ ਮੀਰਾ ਨੂੰ ਲੈ ਗਏ, ਮੀਰਾ ਚੱਲ ਫਿਰ ਤੂੰ ਸਾਡੇ ਨਾਲ ਚੱਲ। ਮੀਰਾ ਉਦਾਸ ਰਿਹਾ ਕਰੇ, ਕੁੰਡੀ ਲਾ ਲਿਆ ਕਰੇ, ਰੋਈ ਜਾਇਆ ਕਰੇ। ਫਿਰ ਉਹਨੇ ਸੋਚਿਆ ਪਤਾ ਨਹੀਂ ਮੌਤ ਕਦ ਆ ਜਾਵੇ, ਮੈਂ ਨਿਗੁਰੀ ਆ, ਮੇਰਾ ਗੁਰੂ ਕੋਈ ਨਹੀਂ। ਕਬੀਰਾ ਨੁਗਰਾ ਨਾ ਮਿਲੇ ਪਾਪੀ ਮਿਲੇ ਹਜ਼ਾਰ, ਇੱਕ ਨੁਗਰੇ ਦੇ ਸੀਸ ਤੇ ਲੱਖ ਪਾਪੀ ਦਾ ਭਾਰ। ਉਹ ਆਂਹਦੀ ਮੈਂ ਗੁਰੂ ਧਾਰਨ ਕਰਾਂ।
ਮੀਰਾ ਦੇ ਮਾਪਿਆਂ ਨੇ ਢੇਰੀ ਲਾਤੀ ਮੋਹਰਾਂ ਦੀ, ਲੈ ਧੀਏ ਪੰਡਤਾਂ ਨੂੰ ਨਾਲ ਲੈ ਜਾ, ਤੀਰਥ ਇਸ਼ਨਾਨ ਕਰੀ, ਪੰਡਤਾਂ ਨੂੰ ਦਾਨ ਕਰ ਦਿਆ ਕਰੀ, ਜਦ ਤੇਰਾ ਮਨ ਮੰਨ ਗਿਆ ਗੁਰੂ ਧਾਰਨ ਕਰ ਲਈ। ਮੀਰਾ ਫਿਰ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਨੇ ਲਿਖਿਆ ਕਿ ਕਿੱਥੇ ਕਿੱਥੇ ਤੀਰਥਾਂ ਤੇ ਕਿਵੇਂ ਕਿਵੇਂ ਗਈ, ਕੀ ਕੀ ਦਾਨ ਕੀਤਾ। ਮੀਰਾ ਅਖੀਰ ਨੂੰ ਕਾਸ਼ੀਪੁਰੀ ਚ ਪਹੁੰਚ ਗਈ, ਸਾਰੇ ਮੰਦਰਾਂ 'ਚ ਦਾਨ ਕੀਤਾ, ਸੰਤਾਂ ਮਹਾਤਮਾ ਨੂੰ ਮਿਲੀ, ਮਨ ਤੜਫਦਾ ਸ਼ਾਂਤ ਨਹੀਂ ਹੋਇਆ। ਮੀਰਾ ਕਹਿੰਦੀ ਕੋਈ ਇਹੋ ਜਿਹਾ ਹੈ ਹੋਰ ਜਿਹਦੇ ਕੋਲ ਆਪਾਂ ਗਏ ਨਾ ਹੋਈਏ? ਕਿਸੇ ਨੇ ਦੱਸਿਆ ਪੰਡਤ ਸੰਤ ਤਾਂ ਹੋਰ ਕੋਈ ਨਹੀਂ ਰਿਹਾ, ਬਸ ਇੱਕ ਇਥੋਂ ਚਮਾਰ ਜਾਤੀ ਦਾ ਰਹਿੰਦਾ ਮਾਜਰੀ ਪਿੰਡ 'ਚ, ਹੈ ਤਾਂ ਰੱਬ ਦਾ ਰੂਪ ਬਣਿਆ ਬੈਠਾ ਹੋ, ਪੰਡਤ ਬਣਾ ਕਹਾਉਂਦਾ ਆਪਣੇ ਆਪ ਨੂੰ, ਉਹਦੇ ਕੋਲ ਜਾ ਕੇ ਦੇਖ ਲਾ। ਮੀਰਾ ਕਹਿੰਦੀ ਹੋਵੇ ਚਮਿਆਰ ਨੀਵੀਂ ਜਾਤੀ ਦਾ, ਤਿਲਕ ਲਾਉਂਦਾ ਹੋਵੇ, ਜਨੇਊ ਪਹਿਨਦਾ ਹੋਵੇ, ਠਾਕਰਾਂ ਦੀ ਪੂਜਾ ਕਰਦਾ ਹੋਵੇ, ਜਿਹੜੀ ਜਾਤੀ ਨੇ ਕਦੇ ਪੂਜਾ ਕਰਦੇ ਪੰਡਤ ਨਹੀਂ ਦੇਖੇ, ਉਹ ਜਾਤੀ ਦਾ ਬੰਦਾ ਪੂਜਾ ਕਰਦਾ ਹੋਵੇ, ਮੇਰਾ ਮਨ ਮੰਨਦਾ ਵੀ ਉੱਥੋਂ ਮਿਲੂ ਕੁਛ। ਮੀਰਾ ਚਲੇ ਗਈ, ਸਤਿਗੁਰ ਦੇ ਕੀਤੇ ਦਰਸ਼ਨ, ਜਿਸ ਮਿਲਿਆ ਮਨ ਨੂੰ ਆਨੰਦ ਹੋ ਜਾਵੇ ਉਹਨੂੰ ਸਤਿਗੁਰ ਕਹਿ ਕੇ ਤਨ ਮਨ ਧਨ ਉਹਦੇ ਤੋਂ ਨਿਸ਼ਾਵਰ ਕਰ ਦੇਣਾ ਚਾਹੀਦਾ। ਮੀਰਾ ਚਰਨਾਂ ਤੇ ਡਿੱਗ ਪਈ, ਸਤਿਗੁਰੂ ਜੀ ਕਿਰਪਾ ਕਰੋ, ਨਾਮ ਦਾ ਦਾਨ ਦਿਓ। ਰਵਿਦਾਸ ਜੀ ਕਹਿੰਦੇ ਮੀਰਾ ਤੂੰ ਉੱਚਾ ਖਾਨਦਾਨ ਛਤਰੀ ਰਥੌੜ, ਅਸੀਂ ਨੀਵੇਂ ਚਮਿਆਰ ਚੰਮ ਦਾ ਕੰਮ ਕਰਨ ਵਾਲੇ, ਜੇ ਤੂੰ ਸਾਡੀ ਚੇਲੀ ਬਣ ਗਈ ਹਾਹਾਕਾਰ ਮੱਚ ਜੂ, ਹੋ ਸਕਦਾ ਤੈਨੂੰ ਜਾਨ ਤੋਂ ਹੀ ਹੱਥ ਧੋਣੇ ਪੈ ਜਾਣ। ਉਹ ਸਤਿਗੁਰੂ ਜੀ ਕਿਰਪਾ ਕਰੋ, ਇਹ ਤਾਂ ਦੁਨਿਆਵੀ ਗੱਲਾਂ ਨੇ, ਮੈਂ ਸਮਝ ਗਈ, ਤੋ ਤੁਹਾਡੀ ਹੈ ਮਹਿਫਲ ਹੋਰ ਰੂਹਾਨੀ ਨੂਰੀ, ਮੈਨੂੰ ਵੀ ਇਹਦੇ ਬਣਾਓ ਪੈਰੋਕਾਰ। ਸਤਿਗੁਰੂ ਰਵਿਦਾਸ ਮਹਾਰਾਜ ਨੇ ਚਰਨਾਂ ਤੇ ਜਲ ਪਾ ਕੇ ਛਕਾਤਾ, ਚਰਨਾਂ ਅੰਮ੍ਰਿਤ ਲੈ ਮੀਰਾ, ਆਹ ਸ਼ਬਦ ਸੋਹੰਗ ਸੋਹੰਗ ਜਪਿਆ ਕਰ। ਮੀਰਾ ਆ ਗਈ ਘਰੇ, ਕੁੰਡੀ ਲਾ ਲਿਆ ਕਰੇ। ਮੀਰਾ ਧੰਨਵਾਦ ਜੀ, ਸੰਗਤਾਂ ਆਪਣੀ ਮਾਇਆ ਸਫਲ ਕਰਦੀਆਂ। ਹੁਣ ਕਵਿਤਾ ਆਪਾਂ ਸੁਣਾਂਗੇ ਉਹ ਇਸ ਤਰ੍ਹਾਂ, ਮੀਰਾ ਕੁੰਡੀ ਲਾ ਲਿਆ ਕਰੇ ਅੰਦਰੋਂ, ਜੈ ਰਵਿਦਾਸ ਧੰਨ ਰਵਿਦਾਸ, ਜੈ ਰਵਿਦਾਸ ਧੰਨ ਰਵਿਦਾਸ। ਮੀਰਾ ਦੀ ਮਾਤਾ ਕਹਿੰਦੀ ਇਦੋਂ ਤਾਂ ਪਹਿਲਾਂ ਹੀ ਚੰਗੀ ਸੀ, ਭੋਜਨ ਪਾਣੀ ਦਾ ਛਕ ਲੈਂਦੀ ਸੀ, ਤਾਂ ਜਿੱਦਣ ਦੀ ਤੀਰਥ ਯਾਤਰਾ ਤੋਂ ਆਈ ਆ ਕੁੰਡੀ ਵੀ ਨਹੀਂ ਖੋਲਦੀ, ਇਹਨੂੰ ਤਾਂ ਆਪਣੇ ਤਨ ਦੀ ਸ਼ੁੱਧ ਰਹੀ ਨਹੀਂ। ਇਹ ਤਾਂ ਜੈ ਰਵਿਦਾਸ ਧੰਨ ਰਵਿਦਾਸ। ਪੰਡਤਾਂ ਨੂੰ ਪੁੱਛਿਆ, ਪੰਡਤੋ ਇਹ ਰਵਿਦਾਸ ਰਵਿਦਾਸ ਹੀ ਕਰੀ ਜਾਂਦੀ ਹੈ, ਕੌਣ ਆ ਰਵਿਦਾਸ, ਮਿਲਿਆ ਤੁਹਾਨੂੰ ਕਿਤੇ? ਉਹ ਆਖਦੇ ਅਸੀਂ ਨਹੀਂ ਜਾਣਦੇ ਰਵਿਦਾਸ ਨੂੰ। ਇਹ ਗਈ ਸੀ ਇੱਕ ਚਮਾਰਾਂ ਦੀ ਮਾਜਰੀ 'ਚ, ਹੋ ਸਕਦਾ ਕਹਿੰਦੇ ਨੇ ਵੀ ਉੱਥੇ ਨੇ ਗੁਰੂ ਧਾਰਨ ਕਰ ਲਿਆ, ਕਿਤੇ ਉਹੀ ਨਾ ਰਵਿਦਾਸ ਹੋਵੇ। ਮੀਰਾ ਦੀ ਮਾਤਾ ਪੁੱਛਦੀ ਆ, ਹੁਣ ਕਵਿਤਾ ਸੁਣਾਂਗੇ, ਦੱਸ ਕੁੜੇ ਪੁੱਤ ਮੀਰਾ ਕਿਹਦਾ ਨਾਮ ਧਿਆਉਣੀ ਆ? ਮੀਰਾ ਜੈ ਰਵਿਦਾਸ ਧੰਨ ਰਵਿਦਾਸ ਕਰੀ ਜਾਂਦੀ ਆ। ਮੀਰਾ ਜਦੋਂ ਰਹਿ ਜੈ ਰਵਿਦਾਸ ਧੰਨ ਰਵਿਦਾਸ ਕਰਦੀ ਆ, ਉਹਦੀ ਮਾਤਾ ਕਹਿੰਦੀ ਆ ਦੱਸ ਕੌਣ ਆ ਰਵਿਦਾਸ? ਨਾ ਕੋਈ ਬਰਮਾ, ਨਾ ਵਿਸ਼ਨੂੰ, ਨਾ ਕੋਈ ਕ੍ਰਿਸ਼ਨ, ਨਾ ਕੋਈ ਸ਼ਿਵ ਜੀ, ਨਾ ਕੋਈ ਦੇਵੀ ਦੇਵਤਾ, ਤੇਤੀ ਕਰੋੜ ਦੇਵੀ ਦੇਵਤੇ ਚੋਂ ਹੈ ਕੌਣ ਰਵਿਦਾਸ?
ਮੀਰਾ ਦੀ ਮਾਤਾ, ਹੁਣ ਕਵਿਤਾ ਸੁਣੋ। ਮੀਰਾ ਦੀ ਮਾਤਾ ਕਹਿੰਦੀ ਹੈ, ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਆ? ਰਵਿਦਾਸ ਕੌਣ ਆ? ਰਵਿਦਾਸ ਬਾਰੇ ਦੱਸ। ਮੀਰਾ ਦੀ ਮਾਤਾ ਮੀਰਾ ਤੋਂ ਇਹ ਇਉਂ ਪੁੱਛਦੀ ਸੀ।
ਆਏ ਵੇਖ ਇਲਾਹੀ ਕੌਤਕ ਮਾਂ ਘਬਰਾਈ ਮੀਰਾਂ ਦੀ, ਦੁਨੀਆ ਨਾਲੋਂ ਵੱਖਰੀ ਹੁੰਦੀ ਚਾਲ ਫਕੀਰਾਂ ਦੀ।
ਆ ਸੁੰਨਸਾਨ ਕਮਰੇ ਵਿੱਚ ਕਿਹਨੂੰ ਨਾਚ ਦਿਖਾਉਣੀ ਐ? ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਐ?
ਆਏ ਨਾਮ ਖੁਮਾਰੀ ਚੜ੍ਹੀ ਰਹੇ ਦਿਨ ਰਾਤ ਕੁੜੇ ਤੈਨੂੰ, ਸ਼ੁੱਧ ਰਹੇ ਨਾ ਤਨ ਦੀ ਝੋਰਾ ਖਾਂਦਾ ਏ ਮੈਨੂੰ।
ਆ ਗੂੜੀ ਤੀਰੀ ਹੋਵੇ ਜਦੋਂ ਸਿਤਾਰ ਵਜਾਉਣੀ ਐ। ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਐ?
ਆਏ ਕੱਢਣ ਕੁੱਲ ਕਸੀਦਾ, ਕੱਢਣ ਕੁੱਲ ਕਸੀਦਾ ਕੁੜੀਆਂ ਤੇਰੇ ਹਾਣ ਦੀਆਂ, ਲਾਇਕ ਜਿਨ੍ਹਾਂ ਦੀਆਂ ਧੀਆਂ ਮਾਵਾਂ ਮੌਜਾਂ ਮਾਣਦੀਆਂ।
ਆ ਜਿਉਂ ਪਾਣੀ ਬਿਨ ਮੀਨ ਕੁੜੇ ਮੈਨੂੰ ਤੜਫਾਉਣੀ ਐ। ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਐ?
ਰਤਨ ਸਿੰਘ ਦੀ ਪੱਗ ਜੱਗ ਵਿੱਚ ਰੋਲੀ ਜਾਨੀ ਐ, ਬਿਸ਼ਨ ਪਤੇ ਨਿਤ ਗਾਉਣ ਵਾਸਤੇ ਟੋਲੀ ਜਾਨੀ ਐ।
ਓ ਕਰਨ ਸ਼ਰੀਕ ਮਖੌਲਾਂ ਹੈ, ਕਰਨ ਸ਼ਰੀਕ ਮਖੌਲਾਂ, ਲੀਕ ਮਾਪਿਆਂ ਨੂੰ ਲਾਉਣੀ ਐ। ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਐ?
ਰਿਸ਼ੀ ਗਾਰਗੀ ਹੋਏ ਬ੍ਰਹਮ ਗਿਆਨੀ ਦੁਨੀਆ ਤੇ, ਸਤਦੀਪ ਨੌ ਖੰਡ ਭਗਤਣੀ ਜਾਨੀ ਦੁਨੀਆ ਤੇ।
ਓ ਛਤਰੀ ਦੀ ਅੰਸ਼ ਬੰਸ ਨੂੰ ਲੀਕ ਲਗਾਉਣੀ ਐ। ਦੱਸ ਕੁੜੇ ਪੁੱਤ ਮੀਰਾ, ਕਿਹਦਾ ਨਾਮ ਧਿਆਉਣੀ ਐ?
ਜਗਤ ਮਾਤ ਸੀਤਾ ਨੇ, ਜਗਤ ਮਾਤ ਸੀਤਾ ਨੇ ਫੜਿਆ ਲੜ ਅਵਿਨਾਸੀ ਦਾ, ਬਾਲਮੀਕ ਦੇ ਕੋਲੇ ਭੋਗਿਆ ਖੇੜ ਚੁਰਾਸੀ ਦਾ।
ਓ ਨੀਚ ਟਕੰਮਾ ਜਾਤ ਚੋਰ ਦਾ ਰੱਬ ਬਤਾਉਣੀ ਐ। ਦੱਸ ਕੁੜੇ ਪੁੱਤ ਮੀਰਾ ਕੀਹਦਾ ਨਾਮ ਧਿਆਉਣੀ ਐ।
ਗਲ ਵਿੱਚ ਖੁੱਲੀਆਂ ਜ਼ੁਲਫਾਂ, ਗਲ ਵਿੱਚ ਖੁੱਲੀਆਂ ਜ਼ੁਲਫਾਂ, ਮਾਲਾ ਫੇਰੀ ਜਾਂਦੀ ਐ। ਨਾ ਰਵਿਦਾਸ ਗੁਰਾਂ ਦੇ ਮਣਕੇ ਘੇਰੀ ਜਾਂਦੀ ਐ।
ਓ ਹੱਲਿਆ ਤਾਰਾ ਸੀਤਾ ਦੀ ਨਾਨੀ ਅਖਵਾਉਣੀ ਐ। ਦੱਸ ਕੁੜੇ ਪੁੱਤ ਮੀਰਾ ਕੀਹਦਾ ਨਾਮ ਧਿਆਉਣੀ ਐ।
ਦਸ।